ਤੇ ਮੈਂ ਇਹੀ ਅਪੀਲ ਕਰਾਂਗੀ ਕਿ ਬਈ ਤੁਸੀਂ ਵੀ ਆਪਣੇ ਆਪ ਆਪਣੇ ਇੱਕ ਮਤਾ ਪਾਇਆ ਜਾਵੇ ਜਿੱਥੇ ਖਾਲਸਾ ਐਜੂਕੇਸ਼ਨ ਬੋਰਡ ਬਣਾਇਆ ਜਾਵੇ, ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ ਜਾਵੇ। ਵੈਸੇ ਤਾਂ ਇਹ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਭਾਰਤ ਸਰਕਾਰ ਵੱਲੋਂ ਸਾਰੇ ਅਠਾਈ ਸਟੇਟਾਂ ਦੇ ਵਿੱਚ ਇਹ ਗੁਰੂ ਸਾਹਿਬ ਦਾ ਚੈਪਟਰ ਤੇ ਨਾਲੇ ਗੁਰੂ ਇਤਿਹਾਸ ਲਾਇਆ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਸ਼ੂਰਵੀਰ ਬਣ ਸਕੀਏ।
ਆਪਣੇ ਖਾਲਸਾ ਜੀ ਨੇ ਅਸੀਂ ਸ਼੍ਰੀ ਗੋਇੰਦਵਾਲ ਸਾਹਿਬ ਤੋਂ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਤੋਂ ਆਏ ਹਾਂ ਤੇ ਉੱਥੇ ਵੀ ਵਾਹਿਗੁਰੂ ਦੀ ਬਹੁਤ ਕਿਰਪਾ, ਸਤਿਗੁਰੂ ਸਾਹਿਬਾਨ ਦੀ ਤਰਫ ਪ੍ਰਾਪਤ ਹੈ।
ਅੱਜ ਸਾਡੇ ਮਨ ਦੇ ਅੰਦਰ ਇਹਨਾਂ ਦੇ ਵਿਚਾਰ ਸੁਣ ਕੇ ਸਾਡਾ ਮਨ ਪ੍ਰੇਰਿਤ ਹੋਇਆ।
ਖਾਲਸਾ ਜੀ ਮਿਲ ਕੇ ਮੈਨੂੰ ਖੁਸ਼ੀ ਹੋਈ ਹੈ, ਜਦੋਂ ਉਹਨਾਂ ਨੂੰ ਮੈਂ ਪਹਿਲਾਂ ਸੋਸ਼ਲ ਮੀਡੀਆ ਤੇ ਦੇਖਿਆ ਹੋਇਆ ਸੀ, ਤਾਂ ਅੱਜ ਅਚਾਨਕ ਉਹ ਸਾਹਮਣੇ ਆਏ ਤਾਂ ਵੇਖ ਕੇ ਪਹਿਲਾਂ ਤਾਂ ਹੈਰਾਨੀ ਹੋਈ ਔਰ ਫਿਰ ਦੂਜਾ ਪਰਮਾਤਮਾ ਅੱਗੇ ਸ਼ੁਕਰ ਕੀਤਾ ਕਿ ਚਲੋ ਜਿੰਨੇ ਇੰਨੇ ਮਾਣ ਅਤੇ ਇੰਨੇ ਪ੍ਰਚਾਰਕ ਜੋ ਆਪਾਂ ਨੂੰ ਸਾਹਮਣੇ ਤੋਂ ਮਿਲ ਰਹੇ ਆ, ਉਹਨਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਮੈਨੂੰ।
ਗੁਰੂ ਸਾਹਿਬਾਨ ਦੀ ਤਰਫ ਪ੍ਰਾਪਤ ਹੈ ਤੇ ਸਾਡਾ ਵੀ ਮਨ ਦਾ ਵਿੱਚ ਇਹ ਚੀਜ਼ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਸਿੱਖ ਧਰਮ ਦਾ ਪ੍ਰਚਾਰ ਕਰ ਸਕੀਏ। ਉਹ ਇਹ ਹੈ ਕਿ ਜਿਹੜੇ ਸਾਡੇ ਲੇਡੀਜ਼ ਨੇ, ਮਤਲਬ ਕਿ ਪੇਰੈਂਟਸ ਨੇ, ਉਹ ਸਾਡਾ ਸਹਿਯੋਗ ਨਹੀਂ ਦਿੰਦੇ, ਠੀਕ ਹੈ। ਬਾਕੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਵੀ ਆਪਾਂ ਕਹਿ ਸਕਦੇ ਹਾਂ ਕਿ ਉਹ ਕਹਿ ਦਿੰਦੇ ਨੇ ਵੀ ਐਗਜ਼ਾਮ ਲਓ, ਬਸ ਉਹਨਾਂ ਨੇ ਫੀਸ ਭਰਵਾ ਲੈਣੀ ਹੈ ਤੇ ਬਾਅਦ ਚ ਉਸ ਤਰ੍ਹਾਂ ਧਿਆਨ ਨਹੀਂ ਦਿੰਦੇ ਤੇ ਸਾਨੂੰ ਨਾ ਹੀ ਕੋਈ ਟਿਊਟਰ ਦਿੰਦੇ ਨੇ। ਉਹਨਾਂ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਇੱਕ ਇੱਕ ਜਿਹੜਾ ਹੈ ਨਾ ਸਾਨੂੰ ਸਿੱਖਿਅਕ ਦੇਣਾ ਜ਼ਰੂਰੀ ਹੈ, ਤਾਂ ਕਿ ਜਿਹੜਾ ਹਰ ਸ਼ੁੱਧ ਬਾਣੀ ਦਾ ਉਚਾਰਨ ਕਰ ਸਕੇ, ਕਿਉਂਕਿ ਜਿਹੜੇ ਐਜੂਕੇਸ਼ਨ ਦੇ ਨਾਲ ਰਿਲੇਟਡ ਸਬਜੈਕਟ ਹੁੰਦੇ ਨੇ, ਉਹ ਟੀਚਰ ਆਪਣੇ ਆਪਣੇ ਪੜ੍ਹਾਉਂਦੇ ਨੇ ਤੇ ਕਈਆਂ ਨੂੰ ਇੰਟਰਸਟ ਨਹੀਂ। ਖੁਦ ਮੈਂ ਹੁਣ ਮੈਂ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਵੀ ਹੁਕਮ ਹੋਇਆ ਤੇ ਅੰਮ੍ਰਿਤਧਾਰੀ ਹਾਂ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਮਦਮਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕੀਤਾ ਸੀ ਤੇ ਅੱਜ ਆਪਾਂ ਇਸ ਦਰ ਤੇ ਪਹੁੰਚੇ ਹਾਂ ਤੇ ਨਤਮਸਤਕ ਹੋਏ ਹਾਂ ਤੇ ਸਰਬੱਤ ਦੇ ਭਲੇ ਵਾਸਤੇ ਅਸੀਂ ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕਿਆ ਹੈ ਕਿ ਗੁਰੂ ਸਾਹਿਬ ਵਿਸ਼ਵ ਦੇ ਅੰਦਰ ਸ਼ਾਂਤੀ ਹੋਣ ਤੇ ਸਰਬੱਤ ਦਾ ਭਲਾ ਹੋਵੇ। ਤੇ ਅੱਜ ਇੱਥੇ ਬਹੁਤ ਸਾਰੀ ਮਾਤਾਵਾਂ, ਭੈਣਾਂ ਇੱਥੇ ਮਿਲੀਆਂ ਜਿਹੜੀ ਸਾਨੂੰ ਸੋਸ਼ਲ ਮੀਡੀਆ ਤੇ, ਯੂਟਿਊਬ ਤੇ ਫੋਲੋ ਕਰਦੀ ਸੀ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਮਾਤਾ ਭੈਣ ਪ੍ਰਚਾਰ ਵਾਸਤੇ ਅੱਗੇ ਆਉਂਦੀ ਹੈ, ਕਿਉਂਕਿ ਦੇਖੋ ਇੱਕ ਸਿੱਖ ਕੱਲਾ ਕੱਲਾ ਸਿੱਖ ਪ੍ਰਚਾਰਕ ਹੁੰਦਾ ਹੈ। ਤੇ ਗੁਰੂ ਨਾਨਕ ਪਬਲਿਕ ਸਕੂਲ ਤੋਂ ਇਹ ਸਾਰੇ ਸਿੱਖਿਅਕ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖਿਅਕ ਦਾ ਬਹੁਤ ਵੱਡਾ ਅਹਿਮ ਰੋਲ ਹੁੰਦਾ ਹੈ ਸਮਾਜ ਦੇ ਵਿੱਚ, ਉਹ ਬੱਚੇ ਨੂੰ ਅੱਗੇ ਆਉਣ ਵਾਲੇ ਭਵਿੱਖ ਵਾਸਤੇ ਤਿਆਰ ਕਰਦਾ ਹੈ। ਤੇ ਮੈਂ ਅੱਜ ਜਦੋਂ ਸਾਰੀ ਭੈਣਾਂ ਨੂੰ ਮਿਲੀ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਦੇਖੋ ਇੱਕ ਸਿੱਖਿਅਕ ਹੋਣ ਦੇ ਨਾਤੇ ਇਹਨਾਂ ਦੇ ਦਿਲ 'ਚ ਇੱਕ ਸਿੱਖ ਇਤਿਹਾਸ ਨੂੰ ਲੈ ਕੇ ਇੱਕ ਬਹੁਤ ਜ਼ਿਆਦਾ, ਕਹਿ ਸਕਦੇ ਆਪਾਂ, ਇੱਕ ਮਾਰਮਿਕ ਭਾਵਨਾ ਹੈ। ਜਦੋਂ ਆਪਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਦੇ ਮਨ ਦੀ ਜਾਣੀ ਤੇ ਇਹਨਾਂ ਨੇ ਬਹੁਤ ਗੱਲ ਦੱਸੀ ਕਿ ਸਿੱਖ ਇਤਿਹਾਸ ਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਣਾ ਚਾਹੀਦਾ ਹੈ। ਤੇ ਮੈਂ ਆਪਣੇ ਚੈਨਲ ਦੇ ਮਾਧਿਅਮ ਤੋਂ ਤੇ ਸ੍ਰੀ Guru tegbahadur brigade ਵੱਲੋਂ ਐਸਜੀਪੀਸੀ ਨੂੰ ਤੇ ਧਾਮੀ ਸਾਹਿਬ ਨੂੰ ਮੈਂ ਰਿਕੁਐਸਟ ਕਰਦੀ ਹਾਂ ਕਿ ਆਪਣਾ ਖਾਲਸਾ ਐਜੂਕੇਸ਼ਨ ਬੋਰਡ ਬਣਾਇਆ ਜਾਵੇ ਪੰਜਾਬ ਦੇ ਵਿੱਚ। ਪਹਿਲਾਂ ਵੀ ਆਪਾਂ ਧਾਮੀ ਸਾਹਿਬ ਨੂੰ ਮਿਲੇ ਸੀ, ਆਪਾਂ ਅਪੀਲ ਕੀਤੀ ਸੀ ਵੀ ਤੁਸੀਂ ਆਪਣਾ ਖਾਲਸਾ ਐਜੂਕੇਸ਼ਨ ਬੋਰਡ ਬਣਾਓ ਪੰਜਾਬ ਦੇ ਵਿੱਚ, ਤਾਂ ਕਿ ਸਾਡੇ ਪੰਜਾਬ ਦੇ ਵਿੱਚ ਤਾਂ ਬੱਚੇ ਘੱਟ ਤੋਂ ਘੱਟ ਆਪਣਾ ਇਤਿਹਾਸ ਪੜ੍ਹ ਸਕੀਏ। ਇੱਕ ਜਨਵਰੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਦਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ। ਮੈਂ ਨਹੀਂ ਸਮਝਦੀ ਕਿਸੇ ਬ੍ਰਹਮਾਂਡ ਦੇ ਵਿੱਚ ਵੀ ਇੱਦਾਂ ਦਾ ਇਤਿਹਾਸ ਹੋਵੇਗਾ ਜਿੱਥੇ ਛੋਟੀ ਉਮਰ ਦੇ ਵਿੱਚ, ਛੇ ਸਾਲ ਦੀ ਉਮਰ ਦੇ ਵਿੱਚ ਸਭ ਤੋਂ ਛੋਟਾ ਸ਼ਹੀਦ ਬਾਬਾ ਫਤਿਹ ਸਿੰਘ ਜੀ ਸੀਗੇ। ਤੇ ਵੇਖੋ, ਇੱਦਾਂ ਦਾ ਇਤਿਹਾਸ ਪੜ੍ਹਾਉਣ ਵਾਸਤੇ ਸਾਡੀ ਬੀਬੀਆਂ, ਸਾਡੇ ਭਰਾ ਉਹ ਵੀ ਸੋਚਦੇ ਨੇ ਕਿ ਬੱਚਿਆਂ ਨੂੰ ਪੜ੍ਹਾਇਆ ਜਾਵੇ, ਤੇ ਇਹ ਹੋ ਸਕਦਾ ਹੈ ਐਸਜੀਪੀਸੀ ਵੱਲੋਂ। ਤੇ ਮੈਂ ਇਹੀ ਅਪੀਲ ਕਰਾਂਗੀ ਕਿ ਬਈ ਤੁਸੀਂ ਵੀ ਆਪਣੇ ਆਪ ਆਪਣੇ ਇੱਕ ਮਤਾ ਪਾਇਆ ਜਾਵੇ ਜਿੱਥੇ ਖਾਲਸਾ ਐਜੂਕੇਸ਼ਨ ਬੋਰਡ ਬਣਾਇਆ ਜਾਵੇ, ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ ਜਾਵੇ। ਵੈਸੇ ਤਾਂ ਇਹ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਭਾਰਤ ਸਰਕਾਰ ਵੱਲੋਂ ਸਾਰੇ ਅਠਾਈ ਸਟੇਟਾਂ ਦੇ ਵਿੱਚ ਇਹ ਗੁਰੂ ਸਾਹਿਬ ਦਾ ਚੈਪਟਰ ਤੇ ਨਾਲੇ ਗੁਰੂ ਇਤਿਹਾਸ ਲਾਇਆ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਸ਼ੂਰਵੀਰ ਬਣ ਸਕੀਏ। ਤੇ ਮੈਂ ਤਾਂ ਇਹੀ ਕਹਾਂਗੀ ਕਿ ਬਹੁਤ ਮੈਨੂੰ ਚੰਗਾ ਲੱਗਾ ਇੱਥੇ ਆ ਕੇ। ਚਲੋ ਗੁਰੂ ਸਾਹਿਬ ਦਾ ਦਰਸ਼ਨ ਹੋਇਆ ਤੇ ਉਹਨਾਂ ਦਾ ਆਸ਼ੀਰਵਾਦ ਮਿਲਿਆ ਅਤੇ ਬੀਬੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ ਵੀ ਆਸ਼ੀਰਵਾਦ ਮਿਲਿਆ। ਤੇ ਮੈਂ ਚਾਹਾਂਗੀ ਸਾਡੀ ਬੀਬੀਆਂ ਦੀ ਆਵਾਜ਼ ਇਹਨਾਂ ਨੂੰ ਕਿੱਦਾਂ ਦਾ ਲੱਗਦਾ ਹੈ ਜਦੋਂ ਮੈਂ ਪ੍ਰਚਾਰ ਕਰਦੀ ਹਾਂ ਤੇ ਕਿੱਦਾਂ ਮਹਿਸੂਸ ਕਰਦੀ ਹਾਂ, ਤੇ ਮੈਂ ਚਾਹਾਂਗੀ ਇਕੱਲੇ ਇਕੱਲੇ ਇਹਨਾਂ ਦਾ ਵਿਊ ਲਿਆ ਜਾਵੇ ਤਾਂ ਕਿ ਦੇਸ਼ ਭਰ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਹੋਈ ਸੰਗਤ ਨੂੰ ਇਹ ਪਤਾ ਲੱਗ ਸਕੇ ਕਿ ਗੁਰੂ ਅਮਰਦਾਸ ਪਾਤਸ਼ਾਹ ਨੇ ਜਿਹੜੀ ਬੀਬੀਆਂ ਨੂੰ ਪ੍ਰਚਾਰ ਵਾਸਤੇ ਉਤਾਰਿਆ ਸੀ, ਤੇ ਅੱਜ ਵੀ ਆਪਾਂ ਪ੍ਰਚਾਰ ਕਰ ਸਕਦੇ ਹਾਂ, ਬੀਬੀਆਂ ਵੀ ਪ੍ਰਚਾਰ ਕਰ ਸਕਦੀਆਂ, ਕਿਉਂਕਿ ਮਾਤਾ ਨੂੰ ਸਭ ਤੋਂ ਵੱਡਾ ਗੁਰੂ ਕਿਹਾ ਗਿਆ ਹੈ। ਇਹ ਸਿੱਖਿਅਕ ਨੇ, ਇਹ ਵੀ ਬੱਚਿਆਂ ਦਾ ਭਵਿੱਖ ਤਿਆਰ ਕਰਦੀਆਂ। ਤੇ ਮੈਂ ਚਾਹਾਂਗੀ ਆਪ ਜੀ ਵੀ ਸੰਗਤਾਂ ਵੱਲੋਂ ਕੁਝ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਦੱਸਿਆ ਹੈ ਆਪਣੇ ਖਾਲਸਾ ਜੀ ਨੇ, ਅਸੀਂ ਸ਼੍ਰੀ ਗੋਇੰਦਵਾਲ ਸਾਹਿਬ ਤੋਂ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਤੋਂ ਆਏ ਹਾਂ ਤੇ ਉੱਥੇ ਵੀ ਵਾਹਿਗੁਰੂ ਦੀ ਬਹੁਤ ਕਿਰਪਾ, ਸਤਿਗੁਰੂ ਸਾਹਿਬਾਨ ਦੀ ਧਰਤ ਪ੍ਰਾਪਤ ਹੈ। ਤੇ ਸਾਡਾ ਵੀ ਮਨ ਦਾ ਵਿੱਚ ਇਹ ਚੀਜ਼ ਹੈ ਕਿ ਅਸੀਂ ਵੱਧ ਤੋਂ ਵੱਧ ਆਪਣੇ ਸਿੱਖ ਧਰਮ ਦਾ ਪ੍ਰਚਾਰ ਕਰ ਸਕੀਏ। ਬਾਕੀ ਸਬਜੈਕਟਾਂ ਦੇ ਨਾਲ ਸਾਡਾ ਇਹਦੇ ਵਿੱਚ ਵੀ ਅਸੀਂ ਇਹ ਧਾਰਮਿਕ ਸਬਜੈਕਟ ਲਾਇਆ ਹੋਇਆ ਸਕੂਲ 'ਚ। ਪਰ ਅਫਸੋਸ ਦੀ ਗੱਲ ਉਹ ਇਹ ਹੈ ਕਿ ਜਿਹੜੇ ਸਾਡੇ ਲੇਡੀਜ਼ ਨੇ, ਮਤਲਬ ਕਿ ਪੇਰੈਂਟਸ ਨੇ, ਉਹ ਸਾਡਾ ਸਹਿਯੋਗ ਨਹੀਂ ਦਿੰਦੇ, ਠੀਕ ਹੈ। ਬਾਕੀ ਜਿਹੜਾ ਸ਼੍ਰੋਮਣੀ ਕਮੇਟੀ ਦਾ ਵੀ ਆਪਾਂ ਕਹਿ ਸਕਦੇ ਹਾਂ ਕਿ ਉਹ ਕਹਿ ਦਿੰਦੇ ਨੇ ਵੀ ਐਗਜ਼ਾਮ ਲਓ, ਬਸ ਉਹਨਾਂ ਨੇ ਫੀਸ ਭਰਵਾ ਲੈਣੀ ਹੈ ਤੇ ਬਾਅਦ ਚ ਉਸ ਤਰ੍ਹਾਂ ਧਿਆਨ ਨਹੀਂ ਦਿੰਦੇ ਤੇ ਸਾਨੂੰ ਨਾ ਹੀ ਕੋਈ ਟਿਊਟਰ ਦਿੰਦੇ ਨੇ। ਉਹਨਾਂ ਦੀ ਕੋਸ਼ਿਸ਼ ਹੋਣੀ ਚਾਹੀਦੀ ਕਿ ਇੱਕ ਇੱਕ ਜਿਹੜਾ ਹੈ ਨਾ ਸਾਨੂੰ ਸਿੱਖਿਅਕ ਦੇਣਾ ਜ਼ਰੂਰੀ ਹੈ, ਤਾਂ ਕਿ ਜਿਹੜਾ ਹਰ ਸ਼ੁੱਧ ਬਾਣੀ ਦਾ ਉਚਾਰਨ ਕਰ ਸਕੇ, ਕਿਉਂਕਿ ਜਿਹੜੇ ਐਜੂਕੇਸ਼ਨ ਦੇ ਨਾਲ ਰਿਲੇਟਡ ਸਬਜੈਕਟ ਹੁੰਦੇ ਨੇ, ਉਹ ਟੀਚਰ ਆਪਣੇ ਆਪਣੇ ਪੜ੍ਹਾਉਂਦੇ ਨੇ ਤੇ ਕਈਆਂ ਨੂੰ ਇੰਟਰਸਟ ਨਹੀਂ। ਖੁਦ ਮੈਂ ਹੁਣ ਮੈਂ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਵੀ ਹੁਕਮ ਆਇਆ ਤੇ ਅੰਮ੍ਰਿਤਧਾਰੀ ਆ ਤੇ ਮੈਂ ਸਹਿਜ ਪਾਠ ਕਰਦੀ ਹਾਂ। ਸਹਿ ਇੱਕ ਸਾਲ ਦੇ ਵਿੱਚ ਇੱਕ ਪਾਠ ਕਰਦੀ ਹਾਂ ਉਹਨਾਂ ਦੀ ਬਖਸ਼ਿਸ਼ ਦੇ ਨਾਲ। ਮੈਂ ਨਹੀਂ ਕਰ ਸਕਦੀ, ਕਰਾਉਂਦੇ ਨੇ ਵਾਹਿਗੁਰੂ ਜੀ। ਤੇ ਇਸ ਤਰ੍ਹਾਂ ਮੇਰੀ ਕੋਸ਼ਿਸ਼ ਕਿ ਮੇਰਾ ਹਰ ਟੀਚਰ ਤੇ ਹਰ ਬੱਚਾ ਜਿਹੜਾ ਧਾਰਮਿਕ ਹੋਵੇ। ਤੇ ਕਿ ਬਹੁਤ ਖੁਸ਼ ਹੋਈ ਕਿਉਂਕਿ ਇਸ ਸੋਸ਼ਲ ਮੀਡੀਆ ਤੇ ਕਾਫੀ ਇਹਨਾਂ ਨੂੰ ਫੋਲੋ ਕੀਤਾ ਸੀ ਤੇ ਕੁਦਰਤ ਨੇ ਇਸ ਤਰ੍ਹਾਂ ਅਕਾਲ ਪੁਰਖ ਨੇ ਸਾਨੂੰ ਮਿਲਾਇਆ। ਅਸੀਂ ਮੈਂ ਪਹਿਲਾਂ ਹੀ ਜਦੋਂ ਇਹਨਾਂ ਨੇ ਆਪਣੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਤੇ ਮੈਂ ਉਦੋਂ ਹੀ ਪਛਾਣ ਲਿਆ ਤੇ ਮੇਰੀ ਕੋਸ਼ਿਸ਼ ਸੀ ਕਿ ਅਸੀਂ ਇਹਨਾਂ ਨੂੰ ਮਿਲੀਏ ਤੇ ਮੈਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਇਹਨਾਂ ਦੇ ਵਿਚਾਰ ਸੁਣੇ, ਬਹੁਤ ਉੱਚੇ ਔਰ ਸੁਚੱਜੇ ਵਿਚਾਰ ਸਾਨੂੰ ਇਹਨਾਂ ਨੇ ਦਿੱਤੇ ਤੇ ਅਸੀਂ ਉਹਨਾਂ ਦੇ ਨਾਲ ਬਹੁਤ ਸਹਿਮਤ ਹਾਂ ਤੇ ਜਿਸ ਤਰ੍ਹਾਂ ਇਹ ਪ੍ਰਚਾਰ ਕਰ ਰਹੇ ਨੇ, ਸਾਨੂੰ ਵੀ ਪਰਮਾਤਮਾ ਕਿਰਪਾ ਕਰੇ ਸਾਡੇ ਤੇ ਕਿ ਅਸੀਂ ਵੀ ਚੰਗੇ ਪ੍ਰਚਾਰਕ ਬਣ ਸਕੀਏ। Thanks. Waheguru ji ਕਾ ਖਾਲਸਾ।
ਆਪ ਜੀ ਦੋ ਸ਼ਬਦ ਬੋਲੋ, ਜ਼ਰੂਰ ਬੋਲੋ।
ਅਹ ਜਿਵੇਂ ਕਿ ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਨੂੰ ਮਿਲ ਕੇ ਇੰਨੀ ਖੁਸ਼ੀ ਹੋਈ ਹੈ, ਜਦੋਂ ਉਹਨਾਂ ਨੂੰ ਮੈਂ ਪਹਿਲਾਂ ਸੋਸ਼ਲ ਮੀਡੀਆ ਤੇ ਦੇਖਿਆ ਹੋਇਆ ਸੀ ਤਾਂ ਅੱਜ ਅਚਾਨਕ ਉਹ ਸਾਹਮਣੇ ਆਏ ਤਾਂ ਵੇਖ ਕੇ ਪਹਿਲਾਂ ਤਾਂ ਹੈਰਾਨੀ ਹੋਈ ਔਰ ਫਿਰ ਦੂਜਾ ਪਰਮਾਤਮਾ ਅੱਗੇ ਸ਼ੁਕਰ ਕੀਤਾ ਕਿ ਚਲੋ ਜਿੰਨੇ ਇੰਨੇ ਮਾਣ ਅਤੇ ਇੰਨੇ ਪ੍ਰਚਾਰਕ ਜੋ ਆਪਾਂ ਨੂੰ ਸਾਹਮਣੇ ਤੋਂ ਮਿਲ ਰਹੇ ਆ, ਉਹਨਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਮੈਨੂੰ। ਚਲੋ ਬਹੁਤ ਵਧੀਆ ਲੱਗਾ ਉਹਨਾਂ ਨਾਲ ਗੱਲ ਕਰਕੇ। ਉਹਨਾਂ ਦੇ ਵਿਚਾਰ ਜਿਹੜੇ ਬਹੁਤ ਹੀ ਸੁੱਚੇ ਤੇ ਉੱਚੇ ਨੇ, ਜੋ ਕਿ ਇੱਕ ਇਸਤਰੀਆਂ ਬਾਰੇ ਵੀ ਉਹਨਾਂ ਦੇ ਵਿਚਾਰ ਨੇ ਕਿ ਉਹਨਾਂ ਨੂੰ ਅੱਗੇ ਲੈ ਕੇ ਜਾਣਾ ਬਹੁਤ ਵਧੀਆ ਵਿਚਾਰਧਾਰਾ ਹੈ। ਦੂਜਾ ਉਹਨਾਂ ਸਿੱਖ ਧਰਮ ਦੇ ਪ੍ਰਚਾਰ ਲਈ ਜੋ ਅੱਜ ਵਿਚਾਰ ਪੇਸ਼ ਕਰ ਰਹੇ ਨੇ, ਉਹ ਆਪਣਾ ਪ੍ਰਚਾਰ ਕਰ ਰਹੇ ਆ, ਉਹ ਬਹੁਤ ਹੀ ਵਧੀਆ ਕੰਮ ਹੈਗਾ। ਉਹਨਾਂ ਨੇ ਸਾਨੂੰ ਵੀ ਗਾਈਡ ਕੀਤਾ ਕਿ ਤੁਸੀਂ ਵੀ, ਜਿਵੇਂ ਅਸੀਂ ਸਕੂਲ ਦੇ ਵਿੱਚ ਪੜ੍ਹਾ ਰਹੇ ਹਾਂ, ਕਿ ਤੁਸੀਂ ਵੱਧ ਤੋਂ ਵੱਧ ਸਿੱਖ ਧਰਮ ਦਾ ਪ੍ਰਚਾਰ ਕਰੋ, ਵੱਧ ਤੋਂ ਵੱਧ ਗੁਰਬਾਣੀ ਪੜ੍ਹਾਓ। ਤਾਂ ਅੱਜ ਉਹਨਾਂ ਤੋਂ ਥੋੜ੍ਹੀ ਸਿੱਖਿਆ ਮਿਲੀ। ਚਲੋ ਇੰਨਾ ਜ਼ਿਆਦਾ ਤਾਂ ਨਹੀਂ, ਬਟ ਜੋ ਵੀ ਅਸੀਂ ਉਹਨਾਂ ਦੀ ਸਿੱਖਿਆ ਤੇ ਜ਼ਰੂਰ ਅਸਰ ਕਰਾਂਗੇ, ਅਮਲ ਕਰਾਂਗੇ ਤੇ ਉਹਨੂੰ ਅੱਗੇ ਵਧਾਵਾਂਗੇ ਔਰ ਸਿੱਖ ਧਰਮ ਦੇ ਪ੍ਰਚਾਰ ਲਈ ਜਿੰਨਾ ਯੋਗਦਾਨ ਹੋ ਸਕਦਾ ਅਸੀਂ ਆਪਣੇ ਵੱਲੋਂ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਮਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਅਸੀਂ ਇਹਨਾਂ ਨੂੰ ਸੋਸ਼ਲ ਮੀਡੀਆ 'ਚ ਫੋਲੋ ਕਰ ਰਹੇ ਸੀਗੇ, ਅੱਜ ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸਾਨੂੰ ਬਹੁਤ ਖੁਸ਼ੀ ਹੋਈ। ਅਸੀਂ ਇਹਨਾਂ ਨਾਲ ਵਿਚਾਰ ਸਾਂਝੇ ਕੀਤੇ। ਵਿਚਾਰ ਸੁਣ ਕੇ ਸਾਡੇ ਮਨ ਦੇ ਅੰਦਰ ਪਹਿਲਾਂ ਸ਼ਾਇਦ ਨਹੀਂ ਸੀਗਾ, ਪਰ ਅੱਜ ਸਾਡੇ ਮਨ ਦੇ ਅੰਦਰ ਇਹਨਾਂ ਦੇ ਵਿਚਾਰ ਸੁਣ ਕੇ ਸਾਡਾ ਮਨ ਪ੍ਰੇਰਿਤ ਹੋਇਆ ਕਿ ਵਾਕਈ ਸਾਡੇ ਅੰਦਰ ਬਹੁਤ ਸਾਰੀਆਂ ਕਮੀਆਂ ਵਾ ਜਿਨ੍ਹਾਂ ਨੂੰ ਦੂਰ ਕਰਨ ਦੀ ਲੋੜ ਆ। ਅਸੀਂ ਅੱਜ ਸੋਸ਼ਲ ਮੀਡੀਆ 'ਚ ਬਹੁਤ ਚੀਜ਼ਾਂ ਨੂੰ ਫੋਲੋ ਕਰ ਰਹੇ ਹਾਂ, ਪਰ ਅਸੀਂ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਅਸੀਂ ਬਿਲਕੁਲ ਫੋਲੋ ਨਹੀਂ ਕਰਦੇ। ਪਰ ਇਹਨਾਂ ਦੇ ਵਿਚਾਰ ਸੁਣ ਕੇ ਸਾਡੇ ਮਨ ਦੇ ਅੰਦਰ ਜਿਹੜੀ ਇੱਕ ਇੱਛਾ ਪ੍ਰਗਟ ਹੋਈ ਹੈ ਕਿ ਅਸੀਂ ਬੱਚਿਆਂ ਨੂੰ ਅੱਗੇ ਵਧਾਈਏ, ਆਪਣੇ ਬੱਚਿਆਂ ਨੂੰ ਸਿੱਖਿਆ ਦਈਏ। ਅਸੀਂ ਇੱਕ ਸ਼ਿਕਸ਼ਕ ਹਾਂ ਤੇ ਅੱਜ ਤੋਂ ਅਸੀਂ ਇਹੀ ਕੰਮ ਕਰਨਾ ਹੈ ਮਾਲਕ ਦੀ ਕਿਰਪਾ ਦੇ ਨਾਲ ਕਿ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਹੈ, ਵੱਧ ਤੋਂ ਵੱਧ ਪ੍ਰੇਰਿਤ ਕਰਨਾ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਹਾਂਜੀ,
ਬੋਲੋ।
ਚਲੋ ਕੋਈ ਨਹੀਂ, ਦੋ ਸ਼ਬਦ ਬੋਲੋ।
ਅਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਹ ਸੋ ਅੱਜ ਮੈਡਮ ਜੀ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ, ਜਿਹੜਾ ਕਿ ਸੋਸ਼ਲ ਮੀਡੀਆ ਤੇ ਵੇਖ ਕੇ ਤੇ ਪ੍ਰੇਰਿਤ ਹੋਈਦਾ ਸੀਗਾ, ਪਰ ਅੱਜ ਇਹਨਾਂ ਨੇ ਜਿਹੜਾ ਰੂਬਰੂ ਅਸੀਂ ਮਿਲ ਕੇ ਇਹਨਾਂ ਦੀਆਂ ਜੋ ਵਿਚਾਰ ਸੁਣੇ ਨੇ ਗੁਰੂ ਬਾਰੇ, ਤੇ ਇਹ ਵਿਚਾਰ ਧਾਰਨਾ ਅਸੀਂ ਆਪਣੇ ਅਹ, ਹਾਂਜੀ ਜੀਵਨ ਚ ਅਪਣਾਵਾਂਗੇ ਔਰ ਬੱਚਿਆਂ ਨੂੰ ਵੀ ਪ੍ਰੇਰਿਤ ਕਰਾਂਗੇ।
ਜੀਵਨ ਚ ਅਪਣਾਵਾਂਗੇ, ਜੀਵਨ ਚ ਅਪਣਾਵਾਂਗੇ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ।
ਮੈਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲਿਓ ਬੋਲਿਓ ਥੋੜ੍ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਅਨੁਰਾਧਾ ਕੌਰ ਖਾਲਸਾ ਜੀ ਨੂੰ ਪਹਿਲੇ ਲਾਈਵ ਦੇਖਿਆ ਸੀ ਪਟਨਾ ਸਾਹਿਬ, ਔਰ ਅੱਜ ਜਿਵੇਂ ਮੈਂ ਇਹਨਾਂ ਨੂੰ ਦੇਖਿਆ, ਪਹਿਲੇ ਤਾਂ ਮੈਂ ਪਹਿਚਾਨਿਆ ਨਹੀਂ, ਜਦੋਂ ਫਿਰ ਉਹਨਾਂ ਨੇ ਨਾਮ ਦੱਸਿਆ ਫਿਰ ਮੈਨੂੰ ਬੜੀ ਖੁਸ਼ੀ ਹੋਈ ਵੀ ਮੈਂ ਇਹਨਾਂ ਨੂੰ ਪਹਿਲੇ ਦੇਖਿਆ। ਤੇ ਚਲੋ ਪਰਮਾਤਮਾ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਵੱਡੀ ਮਿਹਰ ਹੋਈ ਆ ਵੀ ਸਾਡੇ ਵੀ ਦ- ਦਰਸ਼ਨ ਹੋਏ ਆ। ਤੇ ਮੈਂ ਇਹੀ ਕਹਾਂਗੀ ਵੀ ਜਿਵੇਂ ਸਾਰੇ ਵੀ ਇੰਸਟਾਗ੍ਰਾਮ ਤੇ ਮਦਰਸ ਬੱਚੇ ਵਗੈਰਾ ਕਿਵੇਂ ਵੀ ਦੂਸਰੀਆਂ ਪਾਉਂਦੇ ਨੇ, ਸੋਸ਼ਲ ਮੀਡੀਆ ਤੇ ਰੀਲਸ ਵਗੈਰਾ ਬਣਾਉਂਦੇ ਨੇ ਕੋਈ ਇੱਧਰ ਉੱਧਰ ਦੀਆਂ, ਉਹ ਸਭ ਬਣਾਉਣ ਦੀ ਬਜਾਏ ਸਿੱਖ ਧਰਮ ਨੂੰ ਫੋਲੋ ਕਰਨ, ਇਹਨਾਂ ਨੂੰ ਫੋਲੋ ਕਰਨ। ਜੋ ਬੱਚਾ ਬੱਚਾ ਇੱਧਰ ਉੱਧਰ ਦੇ ਫਾਲਤੂ ਕੰਮਾਂ ਦੇ ਵਿੱਚ ਟਾਈਮ ਵੇਸਟ ਕਰ ਰਿਹਾ, ਪਰਮਾਤਮਾ ਨੇ ਆਪਾਂ ਨੂੰ ਜੀਵਨ ਦਿੱਤਾ ਬਹੁਤ ਅਨਮੋਲ ਆ। ਹਰ ਚੀਜ਼ ਆਪਾਂ ਪੈਸੇ ਨਾਲ ਖਰੀਦ ਸਕਦੇ ਪਰ ਇਹ ਨਹੀਂ ਖਰੀਦਿਆ ਜਾ ਸਕਦਾ। ਗੁਰੂ ਸਾਹਿਬਾਨਾਂ ਦੀ ਸਿੱਖਿਆ ਲਓ, ਜਿੰਨਾ ਹੋ ਸਕਦਾ ਇਹਨਾਂ ਨੂੰ ਅਨੁਰਾਧਾ ਕੌਰ ਸ਼- ਖਾਲਸਾ ਜੀ ਨੂੰ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਅਹ, ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਵੇਖਿਆ ਕਿੰਨਾ ਇਹਨਾਂ ਦੇ ਮਨ ਦੇ ਵਿੱਚ ਵੈਰਾਗ ਹੈ ਸਿੱਖ ਇਤਿਹਾਸ ਨੂੰ ਲੈ ਕੇ। ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ, ਵੱਡਾ ਦਰ ਹੈ, ਤੇ ਇਹਨਾਂ ਨੇ ਬੇਨਤੀ ਵੀ ਪ੍ਰਵਾਨ ਕੀਤੀ ਹੈ ਕਿ ਜਦੋਂ ਸਕੂਲ 'ਚ ਸ਼ੁਰੂਆਤ ਕਰਦੇ ਹੋ ਤੇ ਉਹ ਪ੍ਰੇਅਰ ਦੇ ਪਹਿਲਾਂ ਵਾਹਿਗੁਰੂ ਦੇ ਨਾਮ ਦੇ ਨਾਲ ਹੀ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਹੈ, ਕਿਉਂਕਿ ਇੱਕ ਓੰਕਾਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ, ਇਹਦੇ ਵਿੱਚ ਹੀ ਸਾਰਾ ਸੰਸਾਰ ਸਿਮਟ ਕੇ ਆ ਜਾਂਦਾ ਹੈ, ਸਾਰੀ ਬਾਣੀਆਂ ਸਿਮਟਦੀਆਂ, ਇਹਦਾ ਬਹੁਤ ਵੱਡਾ ਅਰਥ ਹੈ। ਤੇ ਆਪਣੇ ਸਕੂਲਾਂ ਦੇ ਵਿੱਚ ਮੈਂ ਸਭ ਨੂੰ ਹੀ ਬੇਨਤੀ ਕਰਦੀ ਹਾਂ, ਸਾਰੇ ਸਕੂਲ ਅਧਿਆਪਕ ਤੇ ਪ੍ਰਿੰਸੀਪਲ ਨੂੰ, ਕਿ ਆਪਣੇ ਸਕੂਲਾਂ ਦੇ ਵਿੱਚ ਤੁਸੀਂ ਮੂਲ ਮੰਤਰ ਦੇ ਜਾਪ ਦੇ ਨਾਲ ਹੀ ਸਕੂਲ ਦੀ ਸ਼ੁਰੂਆਤ ਕਰਨੀ ਹੈ, ਤਾਂ ਬੱਚਿਆਂ ਦੇ ਮਨ ਮਨ ਦੇ ਵਿੱਚ ਸ਼ਾਰੀਰਿਕ ਤੇ ਮਾਨਸਿਕ ਜਿਹੜਾ ਤਣਾਅ ਹੁੰਦਾ ਉਹ ਦੂਰ ਹੋ ਸਕੀਏ। ਤੇ ਅੱਜ ਸਾਰੀ ਮਾਤਰ ਸ਼ਕਤੀ ਇੱਥੇ ਮਿਲੀ ਹੈ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੇਰਾ ਹੋਰ ਜ਼ਿਆਦਾ ਹੌਸਲਾ ਵੱਧਦਾ ਹੈ ਜਦੋਂ ਸਾਡੀ ਮਾਤਾਵਾਂ ਸਾਨੂੰ ਆਸ਼ੀਰਵਾਦ ਦਿੰਦੀ ਹੈ, ਕਿਉਂਕਿ ਇਹਨਾਂ ਦੇ ਆਸੀਸਾਂ ਨਾਲ ਹੀ ਆਪਾਂ ਅੱਗੇ ਚੱਲਦੇ ਹਾਂ। ਤੇ ਇਦਾਂ ਦੇ ਸਿੱਖਿਅਕ ਜਿਹੜੇ ਸਮਾਜ ਦੇ ਵਿੱਚ ਇੱਕ ਅਹਿਮ ਰੋਲ ਰੱਖਦੇ ਨੇ। ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਗੁਰੂ ਪਾਤਸ਼ਾਹ ਕੇ ਦਰ ਤੇ ਆ ਕੇ, ਮੇਰਾ ਹੌਸਲਾ ਹੋਰ ਵੱਧ ਗਿਆ ਹੈ। ਤੇ ਆਪਾਂ ਚ- ਹੋਰ ਸਾਰੇ ਰਲ ਮਿਲ ਕੇ ਤੇ ਸਾਰੇ ਪ੍ਰਚਾਰ ਕਰਾਂਗੇ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਰਹੀ ਤੇ ਆਪਾਂ ਇੱਕ ਵੱਡਾ ਪ੍ਰੋਗਰਾਮ ਇੱਕ ਮਹਿਲਾ ਸਸ਼ਕਤੀਕਰਨ ਦਾ, ਜਿੱਥੇ ਗੁਰੂ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਾ ਜਾਵੇਗਾ। ਤੇ ਮੈਂ ਤਾਂ ਪਾਤਸ਼ਾਹ ਦੇ ਦਰ ਤੇ ਇਹੀ ਅਰਦਾਸ ਕਰਦੀ ਹਾਂ, ਬਹੁਤ ਛੇਤੀ ਉਹ ਅਸੀਂ ਪ੍ਰੋਗਰਾਮ ਰੱਖੀਏ ਸਾਰੇ ਮਿਲ ਕੇ ਇਸੀ ਖੇਤਰ ਤੇ, ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਤੇ ਆਪ ਜੀ ਦੇ ਸਿਰ ਤੇ ਆਪਣਾ ਮਿਹਰ ਭਰਾ ਹੱਥ ਰੱਖਣ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਆਪਾਂ ਜਦੋਂ ਕੋਈ ਇਦਾਂ ਉਦਾਂ ਦੀ ਚੀਜ਼ ਦੇਖਦੇ ਹਾਂ ਤਾਂ ਸ਼ੇਅਰ ਜ਼ਰੂਰ ਕਰਦੇ, ਪਰ ਇਹ ਸੱਚਾਈ ਦੀ ਗੱਲ ਹੈ, ਇਹ ਹੱਕ ਦੀ ਗੱਲ ਹੈ, ਇਹ ਗੁਰੂ ਇਤਿਹਾਸ ਦੀ ਗੱਲ ਹੈ, ਇਹ ਸਿੱਖ ਇਤਿਹਾਸ ਦੀ ਗੱਲ ਹੈ। ਤੇ ਤੁਸੀਂ ਇਸ ਵੀਡੀਓ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਜ਼ਰੂਰ ਪਹੁੰਚਾਓ, ਤਾਂ ਕਿ ਇਹ ਸਾਡੀ ਜਿੰਨੀ ਵੀ ਮਾਤਾਵਾਂ ਭੈਣਾਂ, ਇਹਨਾਂ ਤੋਂ ਵੀ ਲੋਕੀ ਪ੍ਰੇਰਿਤ ਹੋ ਸਕਣ, ਕਿਉਂਕਿ ਇਹ ਵੀ ਸਮਾਜ ਦਾ ਇੱਕ ਬਹੁਤ ਅਹਿਮ ਰੋਲ ਅਦਾ ਕਰਦੀ ਆ। ਤੇ ਹੋਰ ਬੀਬੀਆਂ ਦੇ ਮਨ ਦੇ ਵਿੱਚ ਵੀ ਜਾਗ ਆਵੇ, ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜਨ ਤੇ ਗੁਰਮਤਿ ਇਤਿਹਾਸ ਨਾਲ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ
ਵਾਹਿਗੁਰੂ ਜੀ ਕਾ ਖਾਲਸਾ।